ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੁੱਲ ਵਾਚ। ਸਕੂਲ ਤੋਂ ਆਪਾਂ ਆ ਗਏ ਸੀ, ਹੁਣ ਵਲੌਗ ਦੀ ਸਟਾਰਟਿੰਗ ਕਰਨ ਲੱਗੇ ਸੀ ਕਿਉਂਕਿ ਮੌਸਮ ਦਿਨੇ ਤਾਂ ਬਹੁਤ ਜ਼ਿਆਦਾ ਗਰਮੀ ਸੀ, ਜਾਣੀ ਕਿ 12-1 ਵਜੇ ਤੱਕ। ਹੁਣ ਮੌਸਮ ਠੰਡਾ ਹੋਇਆ ਜਦੋਂ ਛੁੱਟੀ ਮਿਲੀ ਹੈ। ਉੱਥੇ ਤਾਂ ਬਹੁਤ ਜ਼ਿਆਦਾ ਮੀਂਹ ਸੀਗਾ, ਪੂਰਾ ਲੈ ਪਿਆ ਸੀਗਾ ਜਾਣੀ ਕਿ। ਤੇ ਆਪਣੇ ਇੱਧਰ ਪਿੰਡ 'ਚ ਘੱਟ ਹੈਗਾ ਵੀ ਥੋੜ੍ਹਾ ਹੀ ਹੈਗਾ। ਤੇ ਹੁਣ ਦੇਖੋ ਧੁੱਪ ਨਿਕਲੀ ਪਈ ਹੈ ਤੇ ਧੁੱਪ ਦੇ ਵਿੱਚ ਹੈ ਜਿਹੜੀ ਕਿਣਮਿਣ ਕਾਣੀ ਜਿਹੀ ਹੋਈ ਜਾਂਦੀ ਹੈ। ਐਂ ਸੀਗਾ ਵੀ ਇੱਥੇ ਪੂਰਾ ਹੋਊਗਾ, ਉੱਥੇ ਇੰਨਾ ਕੁ ਜ਼ਿਆਦਾ ਮੀਂਹ ਸੀਗਾ ਨਾ, ਬਾਹਲਾ ਜ਼ਿਆਦਾ। ਮੈਂ ਕਿਹਾ ਚਲੋ ਇੰਨਾ ਕੁ ਵੀ ਆਪਾਂ ਮੀਂਹ ਪਈ ਦਿਖਾ ਦਈਏ, ਗਰਮੀ ਗਰਮੀ ਕਰਦੇ ਰਹਿੰਦੇ ਵੀ ਜਿੰਨਾ ਕੁ ਪਿਆ ਹਨਾ ਓਨਾ ਕੁ ਤਾਂ ਦਿਖਾਈ ਦਈਏ। ਤੇ ਦੇਖੋ ਧੁੱਪ ਛਾਂ ਦੇ ਵਿੱਚ ਜਿਹੜਾ ਮੀਂਹ ਪਈ ਜਾਂਦਾ ਗਾ। ਤੇ ਆਪਾਂ ਵਲੌਗ ਅਪਲੋਡ ਕਰਨ ਲੱਗੇ ਸੀ, ਮੈਂ ਕਿਹਾ ਵਲੌਗ ਦੀ ਸਟਾਰਟਿੰਗ ਕਰਦੀ ਹਾਂ ਤੇ ਮੈਂ ਵਲੌਗ ਵਗੈਰਾ ਅਪਲੋਡ ਕਰਦੀ ਹੈ ਹਨਾ, ਤੇ ਫਿਰ ਇਹ ਤੋਂ ਬਾਅਦ ਆਪਾਂ ਵਲੌਗ ਨੂੰ ਕੰਟੀਨਿਊ ਕਰਾਂਗੇ।
ਦੇਖੋ ਜੀ, ਸਾਡੇ ਮੀਂਹ ਪਿਆ ਰਿਹਾ, ਵਿੱਚ ਹੀ ਧੁੱਪ ਨਿਕਲ ਜਾਂਦੀ ਹੈ, ਬਸ ਕਿਣਮਿਣ ਕਾਣੀ ਜਿਹੀ ਹੁੰਦੀ ਸੀਗੀ। ਕੋਈ ਸਾਡੇ ਆਉਣ ਤੋਂ ਪਹਿਲਾਂ ਕਹਿੰਦੇ ਆ ਵੀ ਇੱਕ ਵਾਰੀ ਬਸ ਛੜਾਕਾ ਜਿਹਾ ਆਇਆ, ਮੁੜ ਕੇ ਨਹੀਂ, ਬਸ ਜਾਣੀ ਕਿ ਵਿਹੜਾ ਜਿਹਾ ਗਿੱਲਾ ਹੀ ਕੀਤਾ ਹੈਗਾ ਗਾ, ਜ਼ਿਆਦਾ ਨਹੀਂ ਆਇਆ। ਵਿੱਚ ਹੀ ਧੁੱਪ ਨਿਕਲ ਜਾਂਦੀ ਸੀ ਤੇ ਵਿੱਚ ਹੀ ਇਹ ਮੀਂਹ ਨਾਲ ਕੋਈ ਠੰਡ ਜਿਹੀ ਨਹੀਂ ਹੋਣੀ, ਜਾਣੀ ਕਿ ਗਰਮੈਸ਼ ਹੀ ਹੋਣੀ ਆ ਪੂਰੀ। ਤੇ ਲਓ ਜੀ, ਇੱਥੇ ਟਾਈਮ ਹੋ ਗਿਆ ਸੀਗਾ 4 ਦਾ ਤੇ ਬੱਦਲਵਾਈ ਨੂੰ ਦੇਖ ਕੇ ਪਕੌੜਿਆਂ ਦਾ ਕੰਮ ਹੈ ਜਿਹੜਾ ਸਟਾਰਟ ਕਰ ਲਿਆ। ਬੱਚਿਆਂ ਦਾ ਪਤਾ ਹੀ ਹੈ, ਫਿਰ ਆਉਣ ਸਾਰ ਕਹਿੰਦੇ ਪਕੌੜੇ ਪਕਾ ਕੇ ਦਿਓ ਤੇ ਫਿਰ ਮੰਮੀ ਬਣਾਉਣ ਲੱਗ ਗਏ ਸੀਗੇ। ਪਰ ਜਦੋਂ ਨੂੰ ਬਣਾਉਣ ਲੱਗੇ ਆ, ਧੁੱਪ ਦੇਖੋ ਤੁਹਾਨੂੰ ਵਿੱਚ ਹੀ ਦਿਖਾਈ ਦਿੰਦੀ ਹੋਊਗੀ, ਇੱਧਰ ਪੱਖੀ ਲੱਗੀ ਹੋਈ ਆ, ਉਹ ਸਾਹਮਣੇ ਵੀ ਦਿਖਾਈ ਦੇ ਰਹੀ। ਇੰਨੀ ਕੁ ਜ਼ਿਆਦਾ ਧੁੱਪ ਨਿਕਲੀ ਸੀ ਨਾ, ਪਕੌੜਿਆਂ ਨੂੰ ਦੇਖ ਕੇ ਗਰਮੀ ਚੜ੍ਹਦੀ ਸੀਗੀ। ਤੇ ਪਰ ਆਏਂ ਜਦੋਂ ਬਣਾਉਣ ਲੱਗ ਹੀ ਗਏ ਫਿਰ, ਤੇ ਫਿਰ ਤਾਂ ਹੁਣ ਪਕਾ ਕੇ ਫਿਰ ਇੱਕ ਬ੍ਰੈਡਾਂ ਦਾ ਪੈਕਟ ਵੀ ਲੈ ਆਂਦਾ ਤੇ ਕਹਿੰਦੇ ਚੱਲ ਬ੍ਰੈਡ ਵਗੈਰਾ ਵੀ ਕੱਢ ਦਾਂਗੇ। ਹਾਂਜੀ, ਆ ਸੀ ਆ ਪਈ ਇੱਧਰ। ਤੇ ਲਓ ਜੀ, ਇੱਧਰ ਵਿੱਚ ਆਪਾਂ ਨੂੰ ਨਵਰੀਤ ਬੁਲਾਉਣ ਲੱਗ ਗਈ ਹੈ ਕਿਉਂਕਿ ਰੈਡੀ ਹੋ ਰਹੀ ਹੈ। ਮੈਂ ਨੈਕਸਟ ਡੇ ਹੈ ਜਿਹੜਾ ਵਲੌਗ ਐਡਿਟ ਕਰ ਰਹੀ ਹਾਂ ਕਿਉਂਕਿ ਰਾਤ ਨੂੰ ਥੋੜ੍ਹਾ ਜਿਹਾ ਲੇਟ ਹੋ ਗਏ, ਮੁੜ ਕੇ ਨੀਂਦ ਆਉਣ ਲੱਗ ਜਾਂਦੀ ਹੈ ਨਾ, ਫਿਰ ਮੈਂ ਵਿੱਚ ਵਿਚਾਲੇ ਛੱਡਤਾ ਸੀਗਾ ਵਲੌਗ।
ਚਲੋ ਜੀ, ਪਕੌੜੇ ਆਪਾਂ ਖਾ ਆਂਦੇ, ਹੁਣ ਖਾਈਏ ਬ੍ਰੈਡ। ਜ਼ਿਆਦਾ ਨਹੀਂ ਖਾਣੇ ਆਪਾਂ ਤਾਂ, ਇੱਕ ਦੋ ਹੀ ਖਾਵਾਂਗੇ। ਤੇ ਬਣਾਏ ਸੀਗੇ, ਮੌਸਮ ਸੋਹਣਾ ਦੇਖ ਕੇ ਤੇ ਨਿਕਲੇ ਹੀ ਧੁੱਪ। ਆ ਲਓ ਜੀ, ਉੱਠੋ, ਖਾ ਲਓ, ਉੱਠ ਕੇ ਮੁੜ ਕੇ ਠਰ ਜਾਣਗੇ। ਤੇ ਰੱਬ ਨੇ ਗਰਮੀ ਇੰਨੀ ਕਰਤੀ ਸੱਚੀ। ਉੱਥੇ ਤਾਂ ਇੰਨਾ ਜ਼ਿਆਦਾ ਮੀਂਹ ਸੀਗਾ ਮਹਿਮੇ, ਬਾਹਲਾ ਮੀਂਹ, ਸਿੱਕੇ ਦਾ ਵੀ ਹਨੇਰੀ ਲਿਆਤੀ ਤੇ ਆਪਣੇ ਜਮਾਂ ਕਣੀਆਂ ਜਿਹੀਆਂ ਸੀਗੀਆਂ। ਤੇ ਹੁਣ ਆਏ ਧੁੱਪ ਕੱਢ ਲਈ ਤੇ ਹਵਾ ਵੀ ਨਹੀਂ ਚੱਲਦੀ, ਪੂਰਾ ਬੁਰਾ ਹਾਲ ਹੈ। ਤੇ ਉੱਧਰੋਂ ਸਾਡੇ ਗੋਹਾ ਸਿੱਟਣ ਵਾਲੇ ਨਹੀਂ ਆਏ ਕਿਤੇ, ਜੇ ਪਕੌੜੇ ਤਾਂ ਹੁਣ ਨਿਕਲਣਗੇ, ਢੇਰ ਲੱਗੇ ਪਏ ਆ ਗੋਹੇ ਦੇ ਜਿਹੜੇ ਹੁਣ ਸਿੱਟਣਾ ਪਊਗਾ। ਆ ਵੀ ਗਲਤ ਗੱਲ ਆ ਉਹਦੀ ਡੇਲੀ ਦੀ, ਨਾਲੇ ਉਹਨੂੰ ਪਤਾ ਹੈਗਾ ਵੀ ਬਈ ਦੱਸਣਾ ਚਾਹੀਦਾ ਬੰਦੇ ਨੂੰ, ਬੰਦਾ ਦੱਸਦੀ ਹਾਂ ਆਪਦਾ ਕੰਮ ਕਰਦੇ, ਕਹਿ ਦੇ ਭਾਈ ਮੇਰੀ ਮਜਬੂਰੀ ਆ, ਮੈਂ ਨਹੀਂ ਆ ਸਕਦਾ।
ਤੇ ਹੁਣ ਸੌਖਾ ਪਿਆ ਗਾ ਸੁੱਟਣਾ, ਸਾਰੇ ਦਿਨ ਦਾ ਸਾਰੀ ਰਾਤ ਦਾ ਢੇਰ ਲੱਗੇ ਪਏ ਹੈਗੇ, ਹੁਣ ਮੇਰੇ ਸਿਰ ਉੱਤੇ ਦੀ ਜਾਣਗੇ ਸਾਰੇ ਬੱਠਲ। ਖਾਲੂ ਪਕੌੜੇ ਫਿਰ ਨਿਕਲਣਗੇ ਬਾਹਰ ਜਾ ਕੇ। ਅੱਜ ਕਿਵੇਂ ਸਬਰ ਆਇਆ?
ਗੋਹਾ ਦਿਸੀ ਜਾਂਦਾ।
ਸਾਨੂੰ ਅੱਜ ਗੋਹਾ ਦਿਸੀ ਜਾਂਦਾ, ਸਾਨੂੰ ਕੁਛ ਨੀ ਚੰਗਾ ਲੱਗਦਾ ਅੱਜ।
ਔਖਾ ਹੋਵਾਂਗੇ ਮੁੜ ਕੇ, ਦੂਣੀ ਹੋਰ ਨਿਕਲਣਗੇ।
ਬਈ ਹਜੇ ਨਹੀਂ ਸੁੱਟਣਾ ਸੁੱਟਣਾ ਗਾ, 6 ਵਜੇ ਸੁੱਟਾਂਗੇ।
ਚਲੋ ਤਾਂ ਪਸ਼ੂ ਬੰਨ੍ਹਦੇ ਨਹੀਂ ਰੱਬਾ ਕੇ।
ਧੁੱਪ ਬਹੁਤ ਹੈਗੀ, ਗਰਮੀ ਬਹੁਤ ਹੈ, ਆਪਾਂ ਖੜੇ ਰਹਿੰਦੇ ਪਸ਼ੂ 5 ਵਜੇ ਤੱਕ।
ਕੀ ਟਾਈਮ ਹੋ ਗਿਆ?
4:30 ਹੋਏ ਆ, 5 ਵਜੇ ਪੱਠੇ ਪਾ ਦਿਓ।
ਮੈਂ ਚਾਹ ਪੀ ਕੇ ਪਾ ਦਿਆਂਗੇ।
ਬਸ ਮੈਂ ਵੀ ਕੱਪੜੇ ਕੁੱਪੜੇ ਧੋਣੀ ਆ ਬਸ। ਤੁਸੀਂ ਬਸ ਇੱਕ ਬ੍ਰੈਡ ਲੈ ਕੇ ਆਉਣੀ ਆ ਮੈਂ ਤੇ ਚਾਹ, ਮੈਂ ਤਾਂ ਆਪ ਨਹੀਂ ਬਾਹਲੇ ਖਾਂਦੀ ਖੁੰਦੀ।
ਮੈਂ ਤਾਂ ਬਸ। ਮੈਂ ਤਾਂ ਲਓ।
ਰੱਖਿਆ ਮੈਂ ਬਸ ਇਹ।
ਹੂੰ।
ਓਕੇ ਦੀ ਰਿਪੋਰਟ। ਲੈ ਭਾਈ, ਸਾਨੂੰ ਤਾਂ ਫਿਰ ਹੁਣ ਪਕੌੜੇ ਵੀ ਨਹੀਂ ਚੰਗੇ ਲੱਗਦੇ, ਆਪਾਂ ਤਾਂ ਖਾਣੇ ਹੀ ਨਹੀਂ ਸੀ ਬਾਹਲੇ, ਡਰ ਲੱਗਦਾ। ਡਰ ਡਰ ਡਰ, ਸਾਰਾ ਦਿਨ ਡਰ ਡਰ ਕੇ ਰਹਿਣਾ। ਕੀ ਵੇ ਰੱਬਾ, ਝੇਡਾਂ ਜਿਹੀਆਂ ਕਰੀ ਜਾਂਦਾ। ਲੱਗਿਆ ਵੀ ਸੀ ਕੋਈ ਚਾਰ ਕਣੀਆਂ ਸੱਟ ਤਾਂ ਦਿੰਦਾ। ਬ੍ਰੈਡ ਹੈਗੇ ਨੇ। ਓਹੋ, ਲਓ ਜੀ, ਉਧਰੋਂ ਤਾਂ ਬਸ ਹੁਣ ਥੱਲੇ ਸੁੰਬਰ ਸੰਬਰਾਈ ਕਰਤੀ, ਵਿੱਚ ਹੀ ਕੱਪੜਿਆਂ ਦਾ ਕੰਮ ਚੱਲੀ ਜਾਂਦਾ। ਇੱਧਰੋਂ ਸੁੰਬਰ ਕੇ ਹਟੀ ਆਂ ਤੇ ਗਰਮੀ ਵੀ ਬੁਰਾ ਹਾਲ ਆ, ਤੇ ਉਧਰੋਂ ਰਾਤ ਦਾ ਗੋਹਾ ਕੂੜਾ ਹੁਣ ਅਸੀਂ ਦੋਨੇ ਜਣੇ ਸੁੱਟਾਂਗੇ। ਹਜੇ ਮੈਨੂੰ ਕਹਿ ਦਿੰਦੇ ਆ ਵੀ ਰਮਨ ਕੋਲੇ ਕੰਮ ਕਿਹੜੇ ਆ, ਅੜੇ ਹੋਏ ਕੰਮ ਤੇ ਰਮਨ ਨੂੰ ਕੱਢਣੇ ਪੈਂਦੇ ਆ। ਹੈਂ, ਦੱਸੋ।
ਕੱਲੀ ਰਮਨ ਬਈ ਹੱਥੀ ਤਾਂ ਇਹਦੀ ਲਾਣੀ ਉਹਦਾ।
ਹਾਂ, ਫਿਰ ਆਪਾਂ ਤੁਸੀਂ ਕਢਾਉਣੇ ਹੋ ਨਾਲ। ਸਾਡੇ ਨਾਲ ਤਾਂ ਬਾਹਲੀ ਭੈੜੀ ਹੁੰਦੀ ਹੁੰਦੀ ਹੈ, ਜਿੱਦੇ ਨਾ ਆਉਣਾ ਹੋਵੇ ਜਾਂ ਤਾਂ ਸਾਨੂੰ ਸਿਖਰ ਦੁਪਹਿਰੇ ਸਿੱਟਣਾ ਪੈਂਦਾ, ਜਾਂ ਹੁਣ ਇਸ ਵੇਲੇ। ਹੁਣ ਤੜਕੇ ਕੀ ਕਰਨਾ ਸੀ ਇਹਨਾਂ ਨੂੰ, 12 12:30 ਵਜੇ ਫੋਨ ਕਰਤਾ, ਕਹਿੰਦੇ ਆਏ ਨਹੀਂ, ਵੀ 2 ਦਿਨਾਂ ਦਾ ਇਕੱਠਾ ਹੋ ਗਿਆ ਹੁਣ ਕੱਲ ਸ਼ਾਮ ਦਾ ਵੀ ਅੱਜ ਦਾ ਵੀ।
ਉਹ ਇੱਕ ਤਰ੍ਹਾਂ ਦਾ ਦੋ ਦਿਨਾਂ ਦਾ ਇਕੱਠਾ ਹੋ ਗਿਆ।
ਆਪਾਂ ਮੰਨਦੇ ਆ ਬੰਦੇ ਦੀ ਮਜਬੂਰੀ ਵੀ ਭਾਈ ਉਹਨੂੰ ਦੁਪਹਿਰਾ ਹੋ ਗਿਆ, ਪਰ ਬੰਦਾ ਦੱਸ ਤਾਂ ਦਵੇ ਨਾ ਤੇ ਵੀ ਭਾਈ ਮੈਨੂੰ ਆਹ ਟਾਈਮ ਹੋਊਗਾ।
ਲੈ ਤੂੰ।
ਲਓ ਜੀ, ਚੱਕੀਏ।
ਡੈਡੀ ਜੀ।
ਹਾਂਜੀ, ਅੱਜ ਡੈਡੀ ਜੀ ਰਾਜੂ ਜੀ ਬਣੇ ਫਿਰਦੇ ਨੇ। ਹੂੰ।
ਤੜਕੇ ਪਰਸ ਚੱਕੇ ਵਾਲਾ ਰੂਪ ਵੀ ਦੇਖੋ ਤੇ ਬੱਠਲ ਵਾਲਾ ਰੂਪ ਵੀ। ਕੰਮ ਤਾਂ ਸਾਰੇ ਕਰਦੇ ਸੀ ਜਦੋਂ ਘਰੇ ਹੁੰਦੇ ਸੀ, ਉਦੋਂ ਮੈਂ ਤਾਂ ਸੁਬਹ ਹੀ ਉੱਠ ਕੇ ਸਾਰਾ ਸੁੰਬਰ ਕੇ।
ਸਵੇਰੇ ਪਰਸ ਚੱਕਣਾ ਹੁੰਦਾ, ਹੱਥ ਨੇ ਇੰਨਾ ਸੋਹਣਾ ਪਰਸ ਚੱਕਣਾ ਹੁੰਦਾ।
ਹਾਂ, ਮੇਰਾ ਪਰਸ
ਨਹੀਂ ਨਹੀਂ, ਉੱਪਰ ਵਾਲਾ।
ਤੇ ਚੱਕਣ 'ਚ ਬਈ ਕੋਈ ਦਿੱਕਤ ਨਹੀਂ, ਟਾਈਮ ਹੁੰਦਾ ਹਰ ਇੱਕ ਕੰਮ ਕਰਨ ਦਾ।
ਹਾਂ
ਜਦੋਂ ਦੁੱਧ ਪੀਣਾ ਤੇ ਇਹ ਵੀ ਚੱਕਣਾ ਹੈ, ਪਰ ਟਾਈਮ ਹੋ।
ਹਾਂ।
ਕੀ ਹੋ ਗਿਆ ਮੰਮਾ? ਡੈਡੀ ਸਾਨੂੰ ਨਾ ਕੁਛ ਸਪੈਸ਼ਲ ਲਾ ਦੇ ਸਾਨੂੰ ਤੇ ਗੁੱਡੀ ਲਾ ਦੇ ਸਾਨੂੰ।
ਹਮਰੀਤ ਕੀ ਕਿਹਾ ਸੀਗਾ ਤੜਕੇ?
ਨਬੂ ਆਇਆ, ਤੇਰੇ ਸਿਰ ਤੇ ਵੀ ਬੱਠਲ ਧਰ ਦਈਏ।
ਓ ਮੈਂ ਤਾਂ ਪਜੀਗਰਾ ਨਿਕਲ ਜੂਗਾ।
ਤੇ ਹੋਰ ਤੂੰ ਨਵੇਂ ਸੈਂਡਲ ਪਾਏ ਅੱਜ ਆਪਦੇ ਹੈਂ?
ਪਜੀਗਰਾ।
ਤੂੰ ਨਵੇਂ ਸੈਂਡਲ ਪਾਏ ਆ।
ਦੇਖੋ ਆਦੇ ਸੈਂਡਲ ਬਣਾਏ ਇੱਥੇ ਖੜ ਜਾ ਤੇ ਤੇ।
ਹੈ ਓਏ ਸਿੰਮੂ, ਇੱਕ ਇੱਕ ਬੱਠਲ ਸਿੱਕ ਸੇ ਬੱਠਲ ਸਿੰਮੂ ਲੈ ਕੇ ਜਾਊਗੀ, ਠੀਕ ਹੈ? ਇੱਕ ਲੈ ਕੇ ਜਾਏਂਗਾ ਤੂੰ।
ਨਹੀਂ ਬਈ, ਮੇਰਾ ਪਜੀਗਰਾ ਨਿਕਲ ਜੂ।
ਕਾਹਦੇ ਨਾਲ ਪਚੀਕਰਾ ਨਿਕਲ ਜੂ? ਤੇ ਖਾਂਦੀ ਦਾ ਨਹੀਂ ਪਚੀਕਰਾ ਨਿਕਲਦਾ ਤੇਰਾ? ਹਾਂ ਹੈ ਓਏ, ਖਾਂਦੀ ਦਾ ਨਹੀਂ ਪਚੀਕਰਾ ਨਿਕਲਦਾ ਤੇਰਾ?
ਨਹੀਂ। ਡੈਡੀ, ਤੁਹਾਡੇ ਵਾਸਤੇ ਮੈਂ ਇੰਨੀ ਹਨਾ ਵੱਡੀ ਦਿੱਕਤ ਕਰਤੀ ਨਾ।
ਦਿੱਕਤ?
ਹਾਂ, ਉਹ ਵਾਲੀ ਬੜੀ ਕਰਤੀ ਹੋਈ ਮੈਂ।
ਕਿਹੜੀ ਦਿੱਕਤ ਕਰਦੀ? ਕੀ ਕਰਤੀ?
ਆ ਜਿਹੜੀ ਲੋਰ ਆ ਨਾ, ਇਹਦੀਆਂ ਨਾ ਟੁੱਟ ਗਈਆਂ ਜੇਬਾਂ ਹਨਾ, ਜੇਬਾਂ ਦੀ ਜਿੱਪ ਟੁੱਟ ਗਈ।
ਫੇਰ ਕਿਵੇਂ, ਫਿਰ ਕੀ ਹੋ ਗਿਆ?
ਦੋਨੇ।
ਨਵੀਂ ਲੋਰ ਦੀ?
ਹਾਂ।
ਇਹ ਕਿਵੇਂ ਤੋੜ ਤੇ ਨਵੀਂ ਲੋਰ ਦੀ?
ਓਏ ਡੈਡੀ ਬੰਦ ਕਰਦੀ ਸੀ।
ਐ ਕਮਲਿਆਂ ਨੂੰ।
ਆਈ ਹੋ ਜਾਂਦੀਆਂ ਫਿਰ।
ਤੇਰੇ ਤਾਂ ਹੁਣ ਮੇਰੇ ਵਾਸਤੇ ਤਾਂ ਕਾਹਦੀ ਦਿੱਕਤ ਆ, ਤੇਰੀ ਮੰਮੀ ਵਾਸਤੇ ਆ, ਜਿਹੜੀ ਨੇ ਲਾ ਕੇ ਦੇਣਾ।
ਨਹੀਂ ਨਹੀਂ, ਕਿਸੇ ਵਾਸਤੇ ਦਿੱਕਤ ਹੀ ਨਹੀਂ ਹੈ ਨਹੀਂ।
ਹੋਰ ਫਿਰ।
ਲੇਕਿਨ ਡੈਡੀ, ਸਕੂਲ ਦੇ ਵਿੱਚ ਨਾ ਮੈਂ ਇੱਕ ਨਾ ਸੂਈ ਲਾ ਕੇ ਗਈ ਸੀ ਤੇ ਉਹਦਾ ਸਾਰਾ ਬਲੈਕ ਕਲਰ ਲਹਿ ਗਿਆ। ਦੇਖੀ, ਸਾਰਾ ਬਲੈਕ ਕਲਰ ਲਹਿ ਗਿਆ। ਮੰਮਾ, ਮੈਂ ਨਾ ਸਕੂਲ 'ਚ ਇੱਕ ਨਾ ਸੂਈ ਲਾ ਕੇ ਗਈ ਸੀ ਤੇ ਉਹਦਾ ਸਾਰਾ ਬਲੈਕ ਕਲਰ ਲਹਿ ਗਿਆ।
ਆਦੇ ਨਾਲ
ਸੱਚ ਲਾਈ ਸੀ ਹਨਾ, ਬਾੜੀ ਖੁੱਬਦੀ ਸੀ ਤੇ ਜਦ ਮੈਂ ਲਾ ਤੇ ਉਹਦਾ ਸਾਰਾ ਕਲਰ ਹੋ ਗਿਆ ਮੇਰੇ।
ਤਿੰਨ, ਇੱਕ ਤਾਂ ਦੋ ਤਾਂ ਘਰੇ ਰੱਖ ਦਿਓ।
ਲਓ ਜੀ, ਸਾਰਾ ਕੰਮ ਕਾਰ ਹੈ ਜਿਹੜਾ ਫਟਾਫਟ ਦਿੱਤਾ ਨਵੇੜ, ਕਿਉਂਕਿ ਹੁਣ ਇੱਥੇ ਬੋਕਰ ਤਾਂ ਵੱਜਦੀ ਨਹੀਂ ਹੈਗੀ। ਉੱਧਰ ਪੱਕੇ ਥਾਂ ਤੇ ਮਾਰ ਕੇ ਪਸ਼ੂ ਖੜਾ ਤੇ ਗੋਹਾ ਵਗੈਰਾ ਸਿੱਟਤਾ ਤੇ ਹੁਣ ਇੱਧਰ ਇਹਨਾਂ ਨੇ ਫੜ ਲਈ ਹੈ ਪੈਪ ਤੇ ਇੱਥੋਂ ਥਾਂ ਵਗੈਰਾ ਜਿਹੜਾ ਸਾਫ਼ ਹੋ ਜਾਊਗਾ ਤੜਕੇ ਨੂੰ। ਚਲ ਪਸ਼ੂ ਤਾਂ ਵਿਚਾਰੇ ਜਿਹੜੇ ਖੜਦੇ ਹੋ ਜਾਣਗੇ। ਇੱਥੋਂ ਆ ਸਮਾਰ ਕੇ ਕੱਢ ਲਓ, ਪ੍ਰੈਸ਼ਰ ਮਾਰ ਕੇ ਆ ਮੁੜ ਕੇ ਨਾਟ ਚੱਕੂਗੀ।
ਉਹਦਾ ਮੈਟ ਚੱਕਣ ਦਾ।
ਹੁਣ ਇੱਥੇ ਐਂ ਵਧੀਆ ਸਾਫ਼ ਹੋ ਜਾਣਾ ਪੂਰਾ ਵਧੀਆ। ਦੇਖ ਦੇਖ ਕੇ ਨਾ ਘਬਰਾਹਟ ਚੜਦਾ ਸੀਗਾ ਸਾਡੇ ਸਾਰਿਆਂ ਨੂੰ, ਸਾਡੇ ਪਾਪੇ ਨੂੰ ਖਾਸ ਕਰਕੇ। ਗੋਹਾ ਪਿਆ ਹੋਇਆ ਮੈਂ ਦੇਖ ਨਹੀਂ ਸਕਦੀ ਹੈਗੀ ਗੀ। ਜਦੋਂ ਦੇ ਅਸੀਂ ਆਏ ਹਾਂ ਪਾਪਾ ਉਦੋਂ ਦਾ ਲੱਗਿਆ ਸੀ, ਸਿੱਟੋ ਇਹਨੂੰ, ਸਿੱਟੋ ਇਹਨੂੰ, ਢੇਰ ਲੱਗੇ ਪਏ ਆ। ਆ ਬਾਹਲਾ ਟਾਈਟ ਆ ਪਲੱਗ ਜਿਹਾ, ਨਿਕਲਦਾ ਹੀ ਨਹੀਂ ਹੈਗਾ ਗਾ। ਕੱਢ ਦੋਗੇ? ਹੈਂ, ਨਿਕਲਦਾ ਨਹੀਂ ਮੈਂ ਇੱਥੋਂ ਇੱਕ ਹੱਥ ਡਰਦੀ ਤਾਂ ਕਾਹਨੂੰ ਆ। ਚਲੋ ਜੀ, ਆ ਪਾਈਪ ਇੰਨੀ ਲੀਕ ਹੋਈ ਜਾਂਦੀ ਐ, ਚਿੱਕੜ ਚੀਲਾ, ਸੱਚੀ ਪੁੱਛ ਹੀ ਨਾ। ਪਾਈਪਾਂ ਜਿਹੀਆਂ ਅੱਡ ਸਾਰੀਆਂ ਟੁੱਟੀਆਂ ਪਈਆਂ ਆਂ। ਇੱਥੋਂ ਟੁੱਟ ਗਈ ਹੁਣ ਇਹ। ਇਹ ਤਾਂ ਟੁੱਟ ਹੀ ਖੂੰਜੇ ਚੋਂ ਗਈ। ਲਓ ਜੀ, ਧਾਰਾਂ ਕੱਢ ਗਏ, ਫੇਰ ਕੱਪੜੇ ਪਕੌੜਿਆਂ ਦਾ ਕਰਕੇ ਭਾਂਡਿਆਂ ਦਾ ਢੇਰ ਲੱਗ ਗਿਆ। ਚਲੋ ਚੱਲੀ ਜਾਣਾ ਇਹ ਕੰਮ ਕਾਰ। 9 ਵਜੇ ਤੱਕ ਤਾਂ ਖੜਾ ਹੈ ਹੀ ਨਹੀਂ, ਆਹੀ ਕੁਛ ਰਹਿਣਾ। ਚੀਂ ਕਰ ਮੀਂਹ ਕਰ ਕਰਨੇ ਪੈਣੇ ਆ।
ਨਿਕਲ ਗਿਆ ਹੁਣ।
ਹੈਂ?
ਇੱਥੇ ਸੀਮੈਂਟ ਨਿਕਲ ਗਿਆ ਹੁਣ।
ਮੈਂ ਦੇਖ ਲਓ ਹੁਣ ਕੋਠੇ ਤੇ ਗਈਆਂ, ਉੱਥੇ ਕੰਧ 'ਚ ਵੜੀਆਂ ਬੈਠੀਆਂ ਸੀ। ਮੈਂ ਕਿਹਾ ਉੱਪਰ ਖੇਡ ਲਓ, ਕੋਈ ਮਾੜੀ ਮੋਟੀ ਹਵਾ ਲੱਗੂਗੀ।
ਇੱਧਰ ਛਾਂ ਹੈ ਨਿੰਮ ਦੀ।
ਲਓ ਜੀ, ਟਾਈਮ ਹੋ ਗਿਆ 7 ਦਾ ਤੇ ਆਪਾਂ ਸਾਰੇ ਕੰਮ ਕਾਰ ਬਾਹਰੋਂ ਭਾਂਡਿਆਂ ਦੇ, ਕੱਪੜੇ ਕੁੱਪੜਿਆਂ ਦੇ ਸਾਰੇ ਨਿਬੇੜੇ, ਗੁਰੂ ਘਰ ਮੱਥਾ ਟੇਕ ਆਏ। ਫਿਰ ਇਦੋਂ ਪਹਿਲਾਂ ਫਿਰ ਮੇਰਾ ਫੋਨ ਚੱਕਣ ਦਾ ਟਾਈਮ ਹੀ ਨਹੀਂ ਲੱਗਿਆ, ਕਿਉਂਕਿ ਅੱਜ ਟਾਈਮ ਉੱਧਰ ਜ਼ਿਆਦਾ ਖਰਾਬ ਹੋ ਗਿਆ। ਤੇ ਹੁਣ ਬਸ ਲਾਸਟ ਕੰਮ ਰਹਿ ਗਿਆ ਸੀਗਾ ਮੇਰਾ ਪੋਚਾ ਤੇ ਕੱਪੜੇ ਧੋਣ ਵਾਲੇ। ਤੁਸੀਂ ਕਹਿੰਦੇ ਹੋਗੇ ਡੇਲੀ ਇਹੀ ਕੰਮ ਆ ਨਾ, ਕੀ ਕਰੀਏ, ਸ਼ਾਮ ਨੂੰ ਮੇਰੇ ਇਹੀ ਕੰਮ ਕਾਰ ਹੁੰਦੇ ਆ। ਤੇ ਅੱਗੇ ਮੈਂ ਨਾ ਪੋਚਾ ਟਾਈਮ ਨਾਲ ਲਾਉਣ ਲੱਗ ਗਈ ਸੀ। ਮੈਨੂੰ ਭੈਣਾਂ ਦੇ ਹਮੇਸ਼ਾ ਕਮੈਂਟ ਆਉਂਦੇ ਹੁੰਦੇ ਸੀ ਕਿ ਪੋਚਾ ਤੁਸੀਂ ਰਾਤ ਨੂੰ ਨਾ ਲਾਓ ਹਨਾ, ਵੀ ਮੈਨੂੰ ਨਾ ਉਹੀ ਫੇਰ ਟਾਈਮ ਹੋਣ ਲੱਗ ਗਿਆ। ਮੈਂ ਕੋਸ਼ਿਸ਼ ਕਰਦੀ ਹੁੰਦੀ ਸੀ ਕਿ ਪਹਿਲਾਂ ਲਗਾ ਦਿੰਦੀ ਹੁੰਦੀ ਸੀ ਅੱਗੇ ਪੋਚਾ, ਹੁਣ ਪਤਾ ਨਹੀਂ ਕਿਵੇਂ ਜੇ ਫੇਰ ਉੱਦਾਂ ਦਾ ਰੂਟੀਨ ਜਿਹਾ ਬਣ ਗਿਆ ਨਾ। ਕੁਛ ਤਾਂ ਐਂ ਹੁੰਦਾ ਵੀ 5 ਕੁ ਵਜੇ ਤੱਕ ਸਾਰੇ ਅੰਦਰ ਹੁੰਦੇ ਆ, ਫਿਰ ਜਦੋਂ ਸਾਰੇ ਅੰਦਰ ਹੁੰਦੇ ਉਦੋਂ ਆਪਾਂ ਪੋਚਾ ਲਗਾ ਨਹੀਂ ਸਕਦੇ। ਫਿਰ ਮੈਨੂੰ ਐਵੇਂ ਹੁੰਦਾ ਵੀ ਜਦੋਂ ਪੋਚਾ ਮੈਂ ਉਦੋਂ ਲਗਾਵਾਂ ਜਦੋਂ ਕੋਈ ਵੀ ਅੰਦਰ ਨਾ ਹੋਵੇ ਹਨਾ, ਵੀ ਚਲੋ ਸਾਫ਼ ਰਵੇ, ਕੇਰਾਂ ਸੁੱਕ ਜੇ ਮੁੜ ਕੇ ਨਹੀਂ ਪੈੜਾਂ ਜਿਹੀਆਂ ਪੈਂਦੀਆਂ। ਇੱਕ ਇਹ ਟਾਈਲਾਂ ਜਿਹੀਆਂ 'ਤੇ ਤਾਂ ਨਾਲ ਦੀ ਨਾਲ ਪੈੜਾਂ ਪੈ ਜਾਂਦੀਆਂ। ਇਸ ਵੇਲੇ ਕੋਈ ਨਹੀਂ ਅੰਦਰ ਹੁੰਦਾ, ਤਾਂ ਕਰਕੇ ਹੁਣ ਫਿਰ ਮੈਂ ਇਸ ਵੇਲੇ ਪੋਚਾ ਲਾਉਣੀ ਆ। ਤੇ ਸਮਰੀਤ ਦੇ ਡੈਡੀ ਵੀ ਫਿਰ ਮਗਰੋਂ ਸਾਰਾ ਕੰਮ ਕਾਰ ਕਰਾ ਕੇ ਇੱਧਰੋਂ ਹਨਾ, ਫਿਰ ਹੁਣ ਉਹ ਪੱਠੇ ਲੈਣ ਗਏ ਹੋਏ ਆ। ਜਿੱਦਣ ਜਿਵੇਂ ਕਹਿੰਦੇ ਹੁੰਦੇ, ਪਹਿਲਾਂ ਵੀ ਦੱਸਿਆ ਸੀ, ਜਿੱਦੇ ਏਕਣਾ ਆਵੇ ਉਹਦੇ ਸਾਰੇ ਨਹੀਂ ਆਉਂਦੇ। ਜਿਹੜਾ ਮੁੰਡਾ ਕੰਮ 'ਤੇ ਲੱਗਿਆ ਹੋਇਆ ਉਹ ਵੀ ਨਹੀਂ ਆਇਆ ਹੈਗਾ ਗਾ। ਫਿਰ ਸਾਰੇ ਕੰਮ ਕਾਰ ਆ ਜਿਹੜੇ ਉਸ ਦਿਨ ਇੱਕ ਦਿਨ ਇਕੱਠੇ ਆਪਦੇ ਗਲ ਹੀ ਪੈ ਜਾਂਦੇ ਹੈਗੇ। ਚਲੋ ਐਂ ਹੁੰਦਾ ਜੇ ਉਹ ਆ ਜਾਂਦਾ, ਮਾੜੀ ਮੋਟੀ ਹੈਲਪ ਹੋ ਜਾਂਦੀ ਹੈ ਨਾ, ਪੱਠੇ ਵਗੈਰਾ ਲੈ ਆਉਂਦਾ, ਚਲੋ ਘਰ ਦੇ ਕੰਮ ਕਾਰ ਹੋ ਜਾਂਦੇ। ਖੇਤ ਤਾਂ ਫਿਰ ਵੀ ਆਪ ਨੂੰ ਜਾਣਾ ਹੀ ਪੈਂਦਾ ਹਨਾ, ਪਾਪਾ ਜੀ ਹੁੰਦੇ ਆ ਨਾਲ, ਪਰ ਪੱਠੇ ਵਗੈਰਾ ਦਾ ਵੀ ਸੁੱਖ ਹੋ ਜਾਂਦਾ ਵੀ ਉਹ ਚੱਲ ਲੈ ਆਉਂਦੇ ਹੈਗੇ ਤੇ ਪਾਉਣੇ ਤਾਂ ਚਲੋ ਹੁੰਦੇ ਆ। ਤੇ ਤਾਂ ਕਰਕੇ ਕਦੇ ਕਦੇ ਆ ਜਿਹੜੇ ਜਿਵੇਂ ਕਿ ਸਾਰਾ ਚੱਕਰ ਆ ਜਿਹੜਾ ਸਾਰੇ ਕੰਮਾਂ ਦਾ ਚੱਕਰ ਉਹ ਆਪ 'ਤੇ ਹੀ ਆ ਜਾਂਦਾ ਹੈਗਾ। ਤੇ ਅੱਜ ਤਾਂ ਮੰਮੀ ਤੋਂ ਵੀ ਮਸ਼ੀਨ 'ਤੇ ਨਹੀਂ ਬੈਠਿਆ ਗਿਆ, ਕੱਲ੍ਹ ਬਸ ਜਿੰਨਾ ਕੁ ਸਿਉਂਤਾ ਗਿਆ ਸਿਉਂ ਲਿਆ ਸੂਟ, ਬਾਕੀ ਪਿਆ ਗਾ। ਕਿਉਂਕਿ ਅੱਜ ਫਿਰ ਪਕੌੜਿਆਂ ਦਾ ਕੰਮ ਵਿੱਢ ਲਿਆ ਬੱਦਲਾਂ ਨੂੰ ਦੇਖ ਕੇ। ਤੇ ਪਰ ਗਰਮੀ ਇੰਨੀ ਕੁ ਜ਼ਿਆਦਾ ਆ ਨਾ, ਅੱਗੇ ਐਡੀ ਸੋਹਣੀ ਹਵਾ ਚੱਲਦੀ ਹੁੰਦੀ ਸੀਗੀ, ਹੁਣ ਤਾਂ ਕੋਈ ਹਵਾ ਨਹੀਂ ਚੱਲਦੀ ਹੈਗੀ ਗੀ। ਲਓ ਜੀ, ਗੱਲਾਂ ਬਾਤਾਂ ਤਾਂ ਫਿਰ ਜਦੋਂ ਆਪਣੀਆਂ ਛਿੜ ਪੈਂਦੀਆਂ ਫਿਰ ਚੱਲੀ ਜਾਂਦੀਆਂ ਰਹਿੰਦੀਆਂ। ਪੋਚੇ ਦਾ ਕੰਮ ਐਵੇਂ ਹੁੰਦਾ ਵੀ ਸਟੈਂਡ ਦੇ ਵਿੱਚ ਪਾ ਕੇ ਮੇਰਾ 15 ਮਿੰਟਾਂ ਦਾ ਕੰਮ ਹੈ, ਮੈਂ ਸਾਰੇ ਕਮਰਿਆਂ ਵਿੱਚ ਕੱਢ ਕੇ ਫ੍ਰੀ ਹੋ ਜੂੰਗੀ। ਚਲੋ ਫਿਰ ਆਪਾਂ ਪ੍ਰੈਸ ਦਾ ਜਿਹੜਾ ਕੰਮ ਕਾਰ ਹੈ ਨਿਬੇੜ ਦਾਂਗੇ, ਕਿਉਂਕਿ ਕੱਪੜੇ ਪ੍ਰੈਸ ਕਰੇ ਬਿਨਾਂ ਵੀ ਨਹੀਂ ਸਰਦਾ ਹੈਗਾ ਗਾ। ਡੇਲੀ ਜਿਹੜੇ ਰੂਟੀਨ 'ਚ ਆਪਾਂ ਸਕੂਲ ਵਗੈਰਾ ਪਾਉਣੇ ਆ, ਬੱਚਿਆਂ ਦੀ ਯੂਨੀਫਾਰਮ ਵਗੈਰਾ ਹੈ ਨਾ, ਤਾਂ ਉਹ ਕਰਨੇ ਪੈਂਦੇ ਆ। ਮੈਨੂੰ ਆਦਤ ਹੀ ਹੈ, ਮੈਂ ਬੱਚਿਆਂ ਦੀ ਕਦੇ ਵੀ ਐਂ ਜਿਹੀ ਨਹੀਂ ਹੋਏ ਵੀ ਯੂਨੀਫਾਰਮ ਹੈ ਜਿਹੜੀ ਪ੍ਰੈਸ ਨਾ ਕੀਤੀ ਹੋਵੇ। ਫਿਰ ਐਂ ਹੁੰਦਾ ਜਦੋਂ ਯੂਨੀਫਾਰਮ ਪ੍ਰੈਸ ਕਰਦੇ ਹਾਂ ਆਪਾਂ ਇੱਕ ਇੱਕ ਚੀਜ਼ ਬੱਚਿਆਂ ਦੀ ਥਾਂ 'ਤੇ ਰੱਖ ਦਿੰਦੇ ਹਾਂ ਹੈ ਨਾ ਸੁਬਾਹ ਆਪਦਾ, ਕਿਉਂਕਿ ਨਹਾਉਣ ਦਾ ਟਾਈਮ ਨਹੀਂ ਹੁੰਦਾ ਗਾ ਆਪਦੇ ਕੋਲੇ ਬੱਚਿਆਂ ਨੂੰ, ਤਾਂ ਕਰਕੇ ਬੱਚੇ ਨਹਾਈ ਜਾਂਦੇ ਆਪਦੀ ਯੂਨੀਫਾਰਮ 'ਤੇ, ਆਪਦੇ ਹੈਂਕੀ ਵਗੈਰਾ ਸਭ ਕੁਝ ਚੱਕੀ ਜਾਂਦੇ ਆ, ਵੀ ਸੌਖਾ ਹੋ ਜਾਂਦਾ। ਸੁਬਾਹ ਤਾਂ ਕੁਛ ਨਹੀਂ ਇੱਥੇ ਹੁੰਦਾ ਹੈਗਾ ਗਾ। ਜੇ ਦੇ ਕਦੇ ਮੈਂ ਵੀ ਕਦੇ ਇੱਦਾਂ ਹੁੰਦਾ ਜਿੱਦੇ ਮੈਂ ਭੁੱਲ ਜਾਣਾ ਵੀ ਕੱਪੜੇ ਪ੍ਰੈਸ ਨਹੀਂ ਹੋਏ, ਫਿਰ ਸੁਬਾਹ ਮੈਨੂੰ ਪਤਾ ਵੀ ਕਿੰਨਾ ਜ਼ਿਆਦਾ ਭੁਚਾਲ ਪੈਂਦਾ। ਲਓ ਜੀ, ਆਪਾਂ ਮੈਂ ਲਾ ਦਾ ਹੁਣ 10-15 ਮਿੰਟਾਂ ਵਿੱਚ ਦੀ ਪੋਚਾ ਤੇ ਫੇਰ ਕਰਾਂਗੇ ਆਪਾਂ ਬਲੌਗ ਨੂੰ ਕੰਟੀਨਿਊ।
ਹੁਣ ਕੀ ਕਿਹਾ ਸੀ?
ਚਲੋ ਜੀ, ਛਕੋ ਰੋਟੀ।
ਅੱਜ ਜਾਣਾ। ਚਲੋ ਚਲੋ।
ਇੱਕ ਭੈਣ ਕਹਿੰਦੀ ਅੱਜ ਮੈਂ ਬਹੁਤ ਹੱਸੀ, ਕਹਿੰਦੀ ਵੀਰੇ ਦੀਆਂ ਗੱਲਾਂ ਸੁਣ ਕੇ।
ਕਿਹੜੀਆਂ?
ਕੱਲ੍ਹ ਜਦੋਂ ਤੁਸੀਂ ਕਿਹਾ ਸੀਗਾ ਵੀ ਮੈਂ 5:45 ਉੱਠਿਆ ਗਾ ਸ਼ਾਮ ਨੂੰ, ਮੈਂ ਕਿਹਾ ਚੱਲ ਵਧੀਆ ਹੋਇਆ ਤੁਸੀਂ ਹੱਸ ਤਾਂ ਲਏ।
ਅੱਛਾ। ਹੂੰ। ਮੈਂ ਵੇਖਿਆ ਨਹੀਂ ਵਲੌਗ ਅੱਜ, ਉਹ ਕਿਵੇਂ ਸੀ?
ਮੈਂ ਤਾਂ ਆਪ ਨਹੀਂ ਦੇਖਿਆ, ਭੁੱਲ ਜੇ ਜਾਈਦਾ ਗਾ।
ਹਾਂ।
ਅੱਗੇ ਰਾਜਵਿੰਦਰ ਭੈਣ ਦਾ ਕਮੈਂਟ ਆਇਆ ਸੀ, ਹੱਸਣ ਲੱਗ ਗਈ। ਇੱਕ ਤਾਂ ਭੈਣ ਕਹਿੰਦੇ ਕਿ ਰਮਨ ਸਿਉਣੇ ਦੇ ਟੌਸ ਨਾ ਪਾਇਆ ਕਰ, ਕਹਿੰਦੀ ਬਸ ਮੇਰੇ ਵਾਂਗੂ ਦੇਖ ਕੇ ਰੱਖ ਦਿਆ ਕਰ।
ਹੂੰ। ਹੂੰ।
ਉਹੀ ਹਾਲ ਆ ਭੈਣੇ, ਜਦੋਂ ਪਸ਼ੂਆਂ ਵੱਲ ਜਾਂਦੇ ਆ ਉਦੋਂ ਬਾਹਲਾ ਡਰ ਲੱਗਦਾ, ਕਿਉਂਕਿ ਹੁਣ ਮੱਛਰ ਮੁੱਛਰ ਜ਼ਿਆਦੇ ਹੋਣ ਕਰਕੇ ਨਾ ਪੂਛਾਂ ਮਾਰਦੀਆਂ, ਫਿਰ ਜਾਂ ਤਾਂ ਸਿਰ ਹੀ ਭੰਨਦੀਆਂ ਜਾਂ ਕੰਨਾਂ ਦੇ ਵਿੱਚ ਮੈਨੂੰ ਤਾਂ ਐਂ ਲੱਗਦਾ ਵੀ ਡਾਹ ਕੇ ਨਾ ਲੈ ਜੇ।
ਮਾਰਦੀਆਂ ਪੂਛਾਂ ਦਿਖਾ ਕੇ।
ਤੇ ਚਲੋ ਜੀ, ਪਹਿਲਾਂ ਰੋਟੀ ਖਾ ਲਈ ਆਪਾਂ, ਫੇਰ ਕਰਦੇ ਹਾਂ ਬਲੌਗ ਨੂੰ ਕੰਟੀਨਿਊ।
ਹੂੰ।
ਇਹ
ਹਾਂਜੀ, ਕੋਈ ਗੱਲਬਾਤ ਸੁਣਾਉਣਾ ਚਾਹੋਗੇ ਤੁਸੀਂ?
ਨਹੀਂ ਨਹੀਂ ਬਸ।
ਆਹ ਦੇਖੋ, ਹਜੇ ਤੱਕ ਇਹਦੇ ਆ ਬਾਂਹ ਵਾਲੇ ਫੋੜੇ ਲੋਟ ਨਹੀਂ ਆਏ, ਪੱਟ ਦਿੰਦੇ ਆ ਫੋੜੇ ਨਹੀਂ। ਜਾਣੀ ਕਿ ਇੱਕ ਦਿਨ ਨਾ ਮੈਂ ਉਹ ਦੇਖੀ ਸੀਗੀ, ਰੀਲ ਦੇਖੀ ਸੀ ਇੰਸਟਾ ਤੇ, ਉਹ ਕਹੀ ਜਾਵੇ ਵੀ ਕਹਿੰਦਾ ਮੈਨੂੰ ਸਮਝ ਨਹੀਂ ਆਉਂਦੀ ਵੀ ਹੁਣ ਵਾਲੇ ਜਵਾਕਾਂ ਦੇ ਫੋੜੇ ਨਹੀਂ ਨਿਕਲਦੇ ਕਹਿੰਦੇ, ਤੇ ਪਹਿਲਾਂ ਆਪਣੇ ਵਰਗਿਆਂ ਦੇ ਨਿਕਲਦੇ ਹੁੰਦੇ ਸੀ ਨਾ, ਹੈਨਾ?
ਹੂੰ। ਹਜੇ ਤੱਕ ਨਿਸ਼ਾਨ ਪਏ ਆ, ਹਜੇ ਤੱਕ ਨਿਸ਼ਾਨ ਪਏ ਆ ਕਹਿੰਦਾ ਆਪਣੇ ਦੇ।
ਹਾਂ, ਕਿੰਨੇ ਫੋੜੇ ਨਿਕਲਦੇ ਹੁੰਦੇ ਸੀਗੇ, ਸਹੀ ਗੱਲ ਆ। ਹੁਣ ਭਾਈ ਨਵੀਆਂ ਬਿਮਾਰੀਆਂ ਹਨਾ, ਨਵੀਆਂ ਤੋਂ ਨਵੀਆਂ, ਸਹੀ ਗੱਲ ਆ। ਉਦੋਂ ਤਾਂ ਫੋੜੇ ਹੀ ਚੰਗੇ ਸੀਗੇ। ਲੈ, ਇਹਨੂੰ ਫੋੜੇ ਨਹੀਂ ਕਹਿ ਸਕਦੇ, ਇਹ ਤੋਂ ਪੱਟਿਆ ਹੋਇਆ ਹੈਗਾ ਮੱਛਰ। ਫੋੜੇ ਤਾਂ ਸਾਨੂੰ ਪਤਾ ਹੈ, ਅੱਡੇ ਅੱਡੇ ਗੋਂਬੜ ਹੋ ਕੇ ਤੇ ਡਿੱਗ ਪੈਣਾ ਹਨਾ, ਬੜਾ ਜਿਵੇਂ ਸਾਈਕਲ ਸੁੰਕਲ ਸਿੱਖਦੇ ਹੁੰਦੇ ਸੀ, ਡਿੱਗ ਪੈਂਦੇ, ਘਿਸੜ ਜਾਂਦੇ ਗੋਡੇ ਤੇ ਉਹਦੇ ਉੱਤੇ ਖਰੀਂਡ ਆ ਜਾਣਾ, ਉਹਨੂੰ ਪੱਟ ਦੇਣਾ, ਉਹ ਫੋੜੇ ਹੁੰਦੇ ਸੀਗੇ।
ਮੰਮਾ, ਮੇਰਾ ਕੀ ਹੋਇਆ ਪਿਆ ਇੱਥੇ ਡੈਡੀ? ਮੇਰਾ ਕੀ ਹੋਇਆ ਪਿਆ ਇੱਥੇ?
ਹੂੰ।
ਪੱਟਣ ਤੇ ਜੀ ਕਰਦਾ ਸੀ।
ਜੀ ਨਾ ਕਰਦਾ ਸੀਗਾ। ਅੱਗੇ ਜਵਾਕ ਭਰੇ ਪਏ ਹੁੰਦੇ ਹੁੰਦੇ ਸੀਗੇ ਹਨਾ।
ਕਰਦੇ
ਤੁਸੀਂ ਆਖੋਗੇ ਕੀ ਟੌਪਿਕ ਲੈ ਕੇ ਬੈਠੀ ਆ, ਬਸ ਇਹਦੀ ਬਾਂਹ ਤੋਂ ਯਾਦ ਆ ਗਿਆ। ਤੇ ਆਪਾਂ ਕੰਮ ਕਾਰ ਆਏ ਸਾਰੇ ਨਿਬੇੜ ਲਏ, ਬਸ ਬੱਚਿਆਂ ਨਾਲ ਹਾਸ ਮਜ਼ਾਕ ਚੱਲ ਰਿਹਾ ਸੀ, ਆਪਦੇ ਡੈਡੀ ਨਾਲ ਖੇਡੀ ਜਾਂਦੀਆਂ ਸੀ ਇਹ ਲੂਡੋ ਹਨਾ, ਸੱਪ ਸੀ ਨਾ।
ਸੱਪ ਸੀ।
ਮੈਂ ਤਾਂ ਪਤਾ ਨਹੀਂ, ਮੈਂ ਕਦੇ ਕੋਈ ਗੇਮ ਨਹੀਂ ਖੇਡੀ ਹੈਗੀ ਫੋਨ ਦੇ ਉੱਤੇ।
ਅੱਜ ਖੇਲ ਕੇ ਦੇਖਿਓ।
ਸੱਪ ਸੱਪ ਡੀਡੀ,
ਨਾ ਬਈ, ਟਾਈਮ ਹੈ ਨਹੀਂ। ਸੱਪ ਡੀਟੀ ਕੇ ਸੱਪ ਸੀ ਨਹੀਂ, ਸੱਪ ਡੀਟੀ ਮੈਨੂੰ ਤਾਂ ਨਾਮ ਹੀ ਨਹੀਂ ਪਤਾ।
ਸੱਪ ਡੀਡੀ।
ਮੈਂ ਪਹਿਲਾਂ ਆਈ ਗਿਆ ਸੱਪ ਸਿੰਘ।
ਮੈਂ ਕਦੇ ਕੋਈ ਗੇਮ ਨਹੀਂ ਖੇਡੀ ਕਿਉਂਕਿ ਟਾਈਮ ਹੀ ਨਹੀਂ ਮਿਲਦਾ, ਬਸ ਕੰਮ ਬਲੌਗ, ਕੰਮ ਬਲੌਗ, ਘਰ ਦੇ ਕੰਮ ਕਰ, ਬਸ ਆਈਂ। ਫਿਰ ਹੁਣ ਮੈਂ ਜਿਵੇਂ 9:30 ਦਾ ਟਾਈਮ ਹੋਇਆ ਪਿਆ, ਹੁਣ ਫਿਰ ਮੈਂ ਬਲੌਗ ਐਡਿਟ ਕਰੂੰਗੀ।
ਕੰਮ ਬਲੌਗ,
ਬਸ ਐਂ ਕਰਕੇ ਜਿਹੜਾ ਟਾਈਮ ਟੱਪ ਜਾਂਦਾ, ਖੇਡਣ ਦਾ ਟਾਈਮ ਹੀ ਨਹੀਂ ਹੁੰਦਾ। ਭੈਣਾਂ ਦੇ ਬਲੌਗ ਵੀ ਦੇਖਣੇ ਹੁੰਦੇ ਹਨਾ ਆਪਾਂ, ਵਿੱਚ ਦੀ ਟਾਈਮ 'ਚੋਂ ਟਾਈਮ ਕੱਢ ਕੇ ਮੈਂ ਬਲੌਗ ਵੀ ਦੇਖਦੀ ਹਾਂ।
ਕੰਮ ਬਲੌਗ, ਕੰਮ ਬਲੌਗ।
ਤੇ ਜੇ ਕੁਝ ਕਹਿਣਾ ਚਾਹੋਗੇ ਤਾਂ ਕਹਿ ਸਕਦੇ ਹੋ, ਨਹੀਂ ਫਿਰ ਆਪਾਂ ਬਲੌਗ the and ਕਰਨਾ।
ਨਹੀਂ ਨਹੀਂ, ਮੈਂ ਸੌਣ ਜਾਣਾ ਯਾਰ, ਇਹ ਦੋ ਦਿਨ ਡਰਦਾ।
ਦੁੱਧ ਠਰ ਜੂਗਾ, ਦੂਜਾ ਗਲਾਸ ਚੱਕ ਲਾ, ਉਹਦੇ 'ਚ ਠਾਰ ਲਾ। ਪਤਾ ਨਹੀਂ ਬਲੌਗ ਕਿੰਨਾ ਕੁ ਬਣਿਆ। ਤੇ ਚਲੋ ਜੀ, ਆਪਾਂ ਇਸ ਦੇ ਨਾਲ ਹੀ ਬਲੌਗ the and ਕਰਦੇ ਹਨਾ। ਤਾਂ ਪਲੀਜ਼ ਰਿਕੁਐਸਟ ਹੀ ਹੈ ਸਾਰਿਆਂ ਅੱਗੇ ਹਨਾ, ਪਲੀਜ਼ ਬਲੌਗ ਨੂੰ ਹਨਾ ਫੁੱਲ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਬਲੌਗ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਸਾਡੇ ਜਿਹੜੇ ਬਲੌਗ ਆ ਤੁਸੀਂ ਇੰਜੋਏ ਕਰ ਸਕੇ। ਤੇ ਇੱਕ ਕੱਲ ਨੂੰ ਇਹ ਵੀ ਤੁਸੀਂ ਕਮੈਂਟ ਜ਼ਰੂਰ ਕਰਨਾ ਵੀ ਕੌਣ ਆਪਣਾ ਐਂਡ ਹੈ ਜਿਹੜਾ ਬਲੌਗ ਦਾ ਦੇਖਦਾ, ਵੀ ਇੱਥੋਂ ਤੱਕ ਕੌਣ ਹੈ ਜਿਹੜਾ ਪੂਰਾ ਫੁੱਲ ਵਾਚ ਕਰਦਾ, ਕਮੈਂਟ ਜ਼ਰੂਰ ਕਰਿਓ। Okay, bye.